ਜਿੰਨੇ ਇੱਕ ਵਾਰੀ ਘੰਟਾ ਸਵੇਰੇ ਬਾਣੀ ਪੜ੍ਹ ਲਈ ਚਿੱਤ ਟਿਕਾ ਕੇ, ਸਾਰਾ ਦਿਨ ਉਹਨੂੰ ਲੋੜ ਤੋਂ ਬਿਨਾਂ ਬੋਲਣ ਨੂੰ ਚਿੱਤ ਨਹੀਂ ਕਰਦਾ ਕਿਸੇ ਦੇ ਨਾਲ। ਅੰਦਰ ਚੁੱਪ ਹੋ ਜਾਂਦਾ ਹੈ, ਅੰਦਰ ਸ਼ਾਂਤ ਹੋ ਜਾਂਦਾ, ਉਹਦਾ ਟਿਕ ਜਾਂਦਾ ਤੇ ਮਨ ਜਾਗਦਾ ਫਿਰ ਸਾਰਾ ਦਿਨ ਜਾਗਦਾ ਵੀ ਪਰਮੇਸ਼ਰ ਮੇਰੇ ਕੋਲ ਹੈ, ਵਾਹਿਗੁਰੂ ਮੇਰੇ ਕੋਲ ਹੈ। ਤੇ ਜੇ ਨਹੀਂ ਕੀਤਾ ਸਵੇਰੇ ਨਿਤਨੇਮ, ਨਾ ਸੰਗਤ ਵਿੱਚ ਬੈਠਾ ਜਾਏ, ਨਾ ਚੁੱਪ ਕੀਤਾ ਜਾਏ, ਨਾ ਟਿਕਾ ਆਵੇ, ਨਾ ਆਪ ਟਿਕੀ, ਫਿਰ ਨਹੀਂ ਮਨ ਟਿਕਦਾ। ਇਸ ਕਰਕੇ ਸਾਧ ਸੰਗਤ ਜੀ, ਮਨ ਦਾ ਟਿਕਾ ਇੱਕ ਅਭਿਆਸ ਹੈ। ਇਹਦੇ ਵਾਸਤੇ ਅਭਿਆਸ ਕਰਨਾ ਪੈਂਦਾ ਬੰਦੇ ਨੂੰ। ਅਭਿਆਸ ਕਰਦਿਆਂ ਕਰਦਿਆਂ ਹੌਲੀ ਹੌਲੀ ਉਹ ਸਮਾਂ ਆ ਜਾਂਦਾ ਹੈ ਜਿਹੜਾ ਮਨ ਪਹਿਲਾਂ ਕਹਿਣ ਨਾਲ ਨਹੀਂ ਸੀ ਟਿਕਦਾ। ਹੁਣ ਜੇ ਮਨ ਨੂੰ ਕਹੀਏ ਵੀ ਥੋੜ੍ਹਾ ਜਿਹਾ ਤੂੰ ਪ੍ਰਚਲਿਤ ਹੋ, ਕਿਸੇ ਨਾਲ ਗੱਲ ਕਰ, ਤੇ ਉਹਦਾ ਕਿਸੇ ਨਾਲ ਬੋਲਣ ਤੇ ਜੀ ਨਹੀਂ ਕਰਦਾ। ਇੰਨਾ ਰਸ ਉਹਨੂੰ ਅੰਦਰੋਂ ਬਾਣੀ ਦੇਣਾ ਸ਼ੁਰੂ ਕਰ ਦਿੰਦੀ, ਇੰਨਾ ਟਿਕਾਅ ਆਉਣਾ ਸ਼ੁਰੂ ਹੋ ਜਾਂਦਾ।